ਜਾ ਰਹੇ ਹਾਂ? ਕੀ ਅਸੀਂ ਪੰਕਤੀ ਨੂੰ ਮੰਨਦੇ ਹਾਂ? ਬਹੁਤ ਥੋੜ੍ਹੇ ਕੋਈ ਮੰਨਦੇ ਹੋਣਗੇ, ਬਹੁਤ ਵਿਰਲੇ। ਫਿਰ ਸੁਣੋ ਪੰਕਤੀ, ਜਿਤ ਮਾਰਗ ਤੁਮ ਪ੍ਰੇਰੋ ਸੁਆਮੀ ਤਿਤ ਮਾਰਗ ਹਮ ਜਾਤੇ। ਜਿਸ ਦਿਸ਼ਾ ਵੱਲ ਨੂੰ ਸਤਿਗੁਰੂ ਜੀ ਤੁਸੀਂ ਮੈਨੂੰ ਪ੍ਰੇਰ ਕੇ ਤੋਰ ਰਹੇ ਹੋ ਨਾ, ਉਸ ਮਾਰਗ ਵੱਲ ਗੁਰੂ ਰਾਮਦਾਸ ਜੀ ਕਹਿੰਦੇ ਮੈਂ ਜਾ ਰਿਹਾ। ਤੇ ਕੀ ਅਸੀਂ ਗੁਰੂ ਦੇ ਸਿੱਖ ਇੱਦਾਂ ਕਰ ਰਹੇ ਹਾਂ, ਜਾ ਰਹੇ ਹਾਂ? ਜਿੱਧਰ ਨੂੰ ਗੁਰੂ ਸਾਹਿਬ ਜੀ ਸਾਨੂੰ ਤੋਰਦੇ ਨੇ, ਜਿੱਧਰ ਜੀ ਗੁਰੂ ਸਾਹਿਬ ਜੀ ਸਾਨੂੰ ਪ੍ਰੇਰਦੇ ਨੇ, ਉਧਰ ਨਹੀਂ ਅਸੀਂ ਜਾਂਦੇ। ਮੈਂ ਆਪ ਜੀ ਨੂੰ ਚਲੋ ਇੱਕ ਦੁਨਿਆਵੀ ਘਟਨਾ ਦੱਸਦਾ ਜਿਹਦੇ ਨਾਲ ਹੋਰ ਚੰਗੀ ਤਰ੍ਹਾਂ ਸਾਨੂੰ ਇਹ ਸਮਝ ਪਏਗੀ ਕਿ ਪੰਕਤੀ ਦੇ ਅਰਥ ਕੀ ਨੇ, ਮਾਇਨੇ ਕੀ ਨੇ। ਇੱਕ ਨਾ ਸੇਠ ਸੀ ਦੁਕਾਨਦਾਰ, ਦੁਕਾਨਦਾਰੀ ਦਾ ਉਸਦਾ ਕੰਮ। ਦੁਕਾਨਦਾਰ ਤੇ ਆਪ ਜੀ ਨੂੰ ਪਤਾ ਹੈ ਕਿ ਝੂਠ ਤੋਂ ਬਿਨਾਂ ਦੁਕਾਨਦਾਰੀ ਚੱਲਦੀ ਨਹੀਂ। 10 ਦਾ ਸਮਾਨ ਲਿਆਇਆ, ਉਹਨੂੰ 12 'ਚ ਕਹਿ ਕੇ ਵੇਚਣਾ ਪੈਂਦਾ ਜਾਂ 15 'ਚ ਜਾਂ ਦੁੱਗਣਾ। ਕੋਈ ਵੀ ਦੁਕਾਨਦਾਰ ਹੈ, ਚਾਹੇ ਸਬਜ਼ੀ ਦਾ ਸਮਾਨ ਵੇਚ ਰਿਹਾ, ਉਹ ਵੀ ਮੰਡੀਓਂ ਸਸਤੀ ਲਿਆ ਕੇ ਤੇ ਬਾਜ਼ਾਰ 'ਚ ਮਹਿੰਗੀ ਵੇਚੇਗਾ ਤਾਂ ਹੀ ਉਹਦਾ ਕੰਮ ਚੱਲੇਗਾ, ਕੋਈ ਵੀ ਹੈ। ਤਾਂ ਉਹ ਸੇਠ ਸੀ, ਦੁਕਾਨਦਾਰੀ ਦਾ ਕੰਮ ਕਰਦਾ ਸੀ ਤੇ ਧੋਖਾਧੜੀ ਬੇਈਮਾਨੀ ਬੜੀ ਕਰਦਾ ਸੀ। ਪਰ ਉਹਦਾ ਇੱਕ ਗੁਣ ਸੀ, ਕਈ ਦੁਕਾਨਦਾਰ ਦਾ ਇਹ ਗੁਣ ਹੈ, ਆਪ ਜੀ ਦੇਖਿਆ ਹੋਏਗਾ, ਉਹ ਦੁਕਾਨ ਸ਼ੁਰੂ ਕਰਨ ਤੋਂ ਪਹਿਲਾਂ ਅਗਰਬੱਤੀ ਧੂਪ ਦਿਖਾਉਂਦੇ ਨੇ। ਜੋ ਦੁਕਾਨ 'ਚ ਇੱਕ ਜਗ੍ਹਾ ਬਣਾਈ ਹੁੰਦੀ ਹੈ, ਉੱਥੇ ਫੋਟੋਆਂ ਰੱਖੀਆਂ ਹੁੰਦੀਆਂ ਨੇ ਤੇ ਉੱਥੇ ਆਪਣਾ ਨਾਮ ਜਪ ਘੜੀ ਦੋ ਘੜੀ ਕੁਛ ਕਹਿੰਦੇ ਨੇ, ਆਪੋ ਆਪਣੇ ਰੱਬ ਦੇ ਮੁਤਾਬਕ, ਆਪੋ ਆਪਣੀ ਮਰਿਆਦਾ ਦੇ ਅਨੁਸਾਰ ਕੋਈ ਨਾਮ ਜਪ ਲੈਂਦਾ, ਕੋਈ ਕੋਈ ਸ਼ਬਦ ਪੜ੍ਹ ਲੈਂਦਾ ਹੈ, ਕੋਈ ਕੁਛ ਕਿਸ ਤਰ੍ਹਾਂ ਗਾਇਨ ਕਰ ਲੈਂਦਾ ਹੈ ਤੇ ਧੂਫ ਜਗਾ ਦਿੰਦੇ ਨੇ ਤੇ ਮਾੜੀ ਜਿਹੀ ਅਰਦਾਸ ਬੇਨਤੀ ਕਰਕੇ ਫਿਰ ਆਪਣਾ ਕੰਮ ਸ਼ੁਰੂ ਕਰਦੇ ਨੇ। ਉਹ ਲਗਾਤਾਰ ਨੇਮ ਨਾਲ ਇਸ ਤਰ੍ਹਾਂ ਕਰ ਰਿਹਾ ਸੀ, ਕਰ ਰਿਹਾ ਸੀ, ਕਰ ਰਿਹਾ ਸੀ। ਇਹਨਾਂ ਦਾ ਸਦਕਾ ਨਾ ਸੰਗਤ ਜੀ ਫਲ ਮਿਲਦਾ ਸਾਨੂੰ। ਅਸੀਂ ਚਾਹੇ ਆਹ ਸੰਗਤ ਕਰ ਰਹੇ ਹਾਂ ਨਾ, ਰੋਜ਼-ਰੋਜ਼ ਸੰਗਤ ਕਰ ਰਹੇ ਹਾਂ, ਇਹਦਾ ਵੀ ਫਲ ਸਾਨੂੰ ਮਿਲੇਗਾ। ਕਿਤੇ ਔਖੇ ਸੌਖੇ ਸਮੇਂ ਕੋਈ ਸਾਡੀ ਐਸੀ ਮਦਦ ਕਰ ਦੇਗਾ, ਐਸੀ ਬਾਂਹ ਫੜ ਲੇਗਾ ਜਿੱਥੇ ਕੋਈ ਸਹਾਈ ਨਹੀਂ ਸੀ ਹੋ ਸਕਦਾ ਨਾ, ਗੁਰੂ ਮਹਾਰਾਜ ਆਪ ਬਿੱਧ ਬਣਾ ਕੇ ਕੋਈ ਕਿਸੇ ਨਾ ਕਿਸੇ ਨੂੰ ਉੱਥੇ ਭੇਜ ਦੇਣਗੇ। ਐਵੇਂ ਹੀ ਹੁੰਦਾ। ਉਹ ਰੋਜ਼ ਇਸੇ ਤਰ੍ਹਾਂ ਪਾਠ ਪੂਜਾ ਕਰਦਾ ਸੀ ਤੇ ਪਰ ਬੇਈਮਾਨੀ ਬੜੀ ਕਰਦਾ ਸੀ, ਧੋਖਾ ਬੜਾ ਕਰਦਾ ਸੀ। ਤਾਂ ਇੱਕ ਦਿਨ ਭਾਗ ਉਹਦੇ ਜਾਗੇ, ਉਹਦੇ ਦਰ ਤੇ ਇੱਕ ਸਾਧੂ ਆ ਗਿਆ। ਸਾਧੂ ਆਇਆ, ਸਾਧੂ ਦੇਖਦਾ ਰਿਹਾ। ਉਹਨੇ ਆਪਣਾ ਰੋਜ਼ ਦੇ ਨੇਮ ਵਾਂਗੂ ਦੁਕਾਨ ਖੋਲ੍ਹੀ, ਦੁਕਾਨ ਖੋਲ੍ਹ ਕੇ ਆਪਣਾ ਮੂਰਤੀ ਦੀ ਫੋਟੋ ਦੀ ਪੂਜਾ ਕਰਦਾ ਰਿਹਾ, ਧੂਫ ਬੱਤੀ ਜਗਾਉਂਦਾ ਰਿਹਾ, ਪ੍ਰਾਰਥਨਾ ਕਰਦਾ ਰਿਹਾ। ਤੇ ਜਦੋਂ ਮੁੜਿਆ ਵਾਪਸ ਦੇਖਿਆ ਵੀ ਸਾਧੂ ਖੜ੍ਹਾ, ਉਹਨੇ ਨਾ ਆਪਣੇ ਗੱਲੇ ਚੋਂ ਰੁਪਈਆ ਕੱਢਿਆ ਤੇ ਸਾਧੂ ਨੂੰ ਦੇਣ ਲੱਗਾ। ਕਹਿੰਦੇ ਆ ਲਓ ਜੀ। ਉਹਨੂੰ ਲੱਗਿਆ ਮੰਗਣ ਆਏ ਨੇ। ਕਹਿੰਦੇ ਨਹੀਂ ਜੀ, ਸਾਨੂੰ ਤੇਰੇ ਕੋਲੋਂ ਪੈਸੇ ਨਹੀਂ ਚਾਹੀਦੇ, ਅਸੀਂ ਤੇ ਕੁਝ ਤੈਨੂੰ ਦੇਣ ਆਏ ਹਾਂ, ਲੈਣ ਨਹੀਂ ਆਏ ਤੇਰੇ ਤੋਂ। ਕਹਿੰਦੇ ਜੀ ਦੇਣ ਆਏ ਹੋ, ਲੈਣ ਨਹੀਂ ਆਏ, ਠੀਕ ਹੈ ਤੁਹਾਡੀ ਮਰਜ਼ੀ, ਨਾ ਲਓ। ਉਹਨੇ ਪੈਸੇ ਵਾਪਸ ਰੱਖ ਲਏ। ਕਹਿੰਦੇ ਲਿਆਓ ਜੀ, ਦਿਓ ਕੀ ਦੇਣਾ। ਕਹਿੰਦੇ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਕੁਛ ਪੁੱਛਣਾ ਹੈ।
ਕਹਿੰਦੇ ਪੁੱਛ ਲਓ, ਦੱਸੋ, ਜੋ ਪੁੱਛੋਗੇ ਮੈਂ ਦੱਸ ਦਿਆਂਗਾ। ਕੀ ਪੁੱਛਣਾ ਚਾਹੁੰਦੇ ਹੋ? ਕਹਿਣ ਲੱਗੇ ਜੀ ਜਿਹੜਾ ਹੁਣੇ ਤੁਸੀਂ ਕੀਤਾ ਹੈ ਪਾਠ ਪੂਜਾ, ਇਹ ਕੀ ਕੀਤਾ ਹੈ? ਕਹਿੰਦੇ ਜੀ ਇਹ ਮੇਰੇ ਰੱਬ ਹੈ ਮੇਰਾ, ਇੱਥੇ ਮੈਂ ਆਪਣਾ ਰੱਬ ਬਿਠਾਇਆ ਹੋਇਆ ਹੈ ਤੇ ਮੈਂ ਆਪਣੇ ਰੱਬ ਦੀ ਇਹ ਪੂਜਾ ਕੀਤੀ ਹੈ, ਮੈਂ ਬੰਦਨਾ ਕੀਤੀ ਹੈ। ਕਹਿੰਦੇ ਤੁਹਾਡਾ ਰੱਬ ਸਾਨੂੰ ਸਮਝ ਨਹੀਂ ਆਇਆ, ਇਹ ਕੈਸਾ ਰੱਬ ਹੈ, ਤੁਹਾਨੂੰ ਜੇ ਮੈਂ ਆਪਣਾ ਰੱਬ ਦੇ ਦਿਆਂ, ਸਾਧੂ ਕਹਿੰਦਾ ਲੈ ਲਓਗੇ? ਕਹਿੰਦੇ ਜੀ ਲੈ ਤਾਂ ਲਵਾਂਗਾ, ਪਰ ਕਿੰਨੇ ਪੈਸੇ ਲੱਗਣਗੇ ਪਹਿਲਾਂ ਇਹ ਦੱਸੋ। ਦੁਕਾਨਦਾਰ ਕਹਿੰਦਾ ਰੱਬ ਲੈ ਤੇ ਲਵਾਂਗਾ ਮੈਂ, ਪੈਸੇ ਕਿੰਨੇ ਲੱਗਣਗੇ? ਕਹਿੰਦੇ ਪੈਸੇ ਕੋਈ ਨਹੀਂ। ਸਾਧੂ ਕਹਿੰਦਾ ਫ੍ਰੀ ਹੈ, ਕੋਈ ਪੈਸੇ ਨਹੀਂ, ਤੁਹਾਨੂੰ ਫ੍ਰੀ ਰੱਬ ਦੇ ਦਿਆਂਗੇ, ਦੱਸੋ ਲੈਣਾ ਹੈ? ਹੁਣ ਫ੍ਰੀ ਦੀ ਚੀਜ਼ ਸਾਧ ਸੰਗਤ ਜੀ ਕੋਈ ਨਹੀਂ ਛੱਡਦਾ। ਫ੍ਰੀ ਦੀ ਚੀਜ਼ ਤਾਂ ਸਾਰੇ ਹੀ ਪ੍ਰਾਪਤ ਕਰਨਾ ਚਾਹੁੰਦੇ ਨੇ। ਆਪ ਜੀ ਦੇਖੋ ਕਈ ਥਾਵਾਂ 'ਤੇ ਕਈ ਕੈਂਪ ਲੱਗਦੇ ਨੇ, ਕਿਤੇ ਕੋਈ ਅੱਖਾਂ ਦਾ ਕੈਂਪ ਲੱਗਿਆ, ਕਿਤੇ ਕੋਈ ਐਨਕਾਂ ਦਾ, ਕਿਤੇ ਕੁਛ, ਕਿਤੇ ਕੁਛ। ਜਿਹਦੇ ਕੋਲ ਹੋਣ ਉਹ ਵੀ ਲਾਈਨ 'ਚ ਲੱਗਾ ਹੁੰਦਾ ਵੀ ਮੈਂ ਵੀ ਲੈ ਲਵਾਂ, ਫ੍ਰੀ ਮਿਲ ਰਹੀਆਂ ਨੇ। ਜਿਹਦੇ ਕੋਲ ਦੋ ਨੇ ਉਹ ਕਹਿੰਦਾ ਮੈਂ ਹੋਰ ਲੈ ਲਾਂ, ਤਿੰਨ ਹੋ ਜਾਣਗੀਆਂ, ਚਾਰ ਹੋ ਜਾਣਗੀਆਂ। ਹਾਲਾਂਕਿ ਇਹ ਚੀਜ਼ਾਂ ਉਹਨਾਂ ਵਾਸਤੇ ਹੁੰਦੀਆਂ ਜਿਨ੍ਹਾਂ ਕੋਲ ਨਹੀਂ, ਜਿਹੜਾ ਬਿਲਕੁਲ ਐਕਚੁਅਲ 'ਚ ਲੋੜਵੰਦ ਹੈ ਨਾ ਉਹੀ ਲਿਆ ਕਰੇ। ਜਿਹਦੇ ਕੋਲ ਹੈਗਾ ਹੈ, ਜਿਹਦੇ ਕੋਲ ਸਹੂਲਤ ਹੈ, ਉਹਨੂੰ ਨਹੀਂ ਲੱਗਣਾ ਚਾਹੀਦਾ, ਕਿਉਂਕਿ ਕਿਸੇ ਦੀ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਨਾਲ ਅਗਲਾ ਕੋਈ ਸੇਵਾ ਕਰ ਰਿਹਾ ਕੋਈ ਇਸ ਚੀਜ਼ ਨੂੰ, ਤੇ ਅਸੀਂ ਜੇ ਸਾਨੂੰ ਲੋੜ ਨਹੀਂ ਅਸੀਂ ਲੈ ਲਈਏ, ਖਰੇ ਕਿਸੇ ਦੇ ਭਾਗਾਂ ਦੇ ਵਿੱਚ ਉਹ ਚੀਜ਼ ਜਾਣੀ ਹੁੰਦੀ ਹੈ ਤੇ ਅਸੀਂ ਉਹ ਲੈ ਲੈਂਦੇ ਹਾਂ ਤੇ ਫਿਰ ਉਹਦਾ ਬੜਾ ਹਰਜਾਨਾ ਭੁਗਤਣਾ ਪੈਂਦਾ 100-200 ਦੀ ਚੀਜ਼ ਪਿੱਛੇ। ਉਹ ਰੱਬ ਦੇ ਦਰ 'ਤੇ ਤਾਂ ਲੇਖਾ ਹੈ, ਉਹ ਤਾਂ ਸਾਰਾ ਇੱਕ ਸਾਰੀ ਚੀਜ਼ ਦਾ ਹਿਸਾਬ ਹੈ, ਹਰ ਇੱਕ ਛੋਟੀ ਤੋਂ ਛੋਟੀ ਲੈ ਕੇ ਵੱਡੀ ਤੋਂ ਵੱਡੀ ਚੀਜ਼ ਤੱਕ ਦਾ। ਇਸ ਕਰਕੇ ਜਿੰਨੀ ਜਿਹੜੀ ਚੀਜ਼ ਦੀ ਸਾਨੂੰ ਲੋੜ ਹੈ ਉਨੀ ਉੱਥੋਂ ਪ੍ਰਾਪਤ ਕਰੀਏ। ਸੋ ਉਹਨੇ ਜਦੋਂ ਫਰੀ ਦਾ ਸੁਣਿਆ, ਕਹਿੰਦੇ ਜੀ ਬਿਲਕੁਲ ਦੇ ਦਿਓ। ਸਾਧੂ ਕਹਿੰਦਾ ਠੀਕ ਹੈ, ਫਿਰ ਮੈਂ ਤੈਨੂੰ ਰੱਬ ਦੇ ਦੇਣਾ ਆਪਣਾ। ਹੁਣ ਇਸ ਤੋਂ ਪਹਿਲਾਂ ਰੱਬ ਮੈਂ ਤੈਨੂੰ ਦੇਵਾਂ, ਤੂੰ ਇੱਕ ਗੱਲ ਚੇਤੇ ਰੱਖੀਂ ਵੀ ਤੇਰਾ ਰੱਬ ਹੈ ਨਾ ਜਿਹੜਾ ਕੋਨੇ 'ਚ ਲੱਗਾ ਹੋਇਆ ਹੈ, ਸੁਣ ਲੈ ਪਹਿਲਾਂ। ਤੂੰ ਉਹਦੀ ਸਵੇਰੇ ਆ ਕੇ ਆਰਤੀ ਲਾਹ ਦੇਣਾ, ਧੂਫ ਜਗਾ ਦੇਣਾ, ਸਾਰਾ ਦਿਨ ਠੱਗੀ ਬੇਈਮਾਨੀ ਕਰਨਾ, ਉਹ ਤੈਨੂੰ ਕੁਛ ਨਹੀਂ ਕਹਿੰਦਾ। ਇਹ ਜਿਹੜਾ ਮੈਂ ਰੱਬ ਤੈਨੂੰ ਦੇਣ ਲੱਗਾ ਨਾ, ਇਹ ਤੈਨੂੰ ਰੋਕੇਗਾ, ਟੋਕੇਗਾ, ਬੋਲੇਗਾ। ਉਹਨੇ ਸੋਚਿਆ ਵੀ ਇੱਦਾਂ ਕਿੱਦਾਂ ਹੋ ਸਕਦਾ, ਕੀ ਬੋਲੇਗਾ, ਕੀ ਰੋਕੇਗਾ, ਟੋਕੇਗਾ, ਕੁਛ ਨਹੀਂ, ਤੁਸੀਂ ਦੇ ਦਿਓ। ਉਹਨੇ ਸਾਧੂ ਨੇ ਕੁਛ ਪਾਠ ਕੀਤਾ, ਕੁਛ ਮੰਤਰ ਉਚਾਰਨ ਕੀਤੇ, ਉਹਦੇ ਸਿਰ 'ਤੇ ਹੱਥ ਰੱਖਿਆ, ਕਹਿੰਦੇ ਠੀਕ ਹੈ, ਤੇਰੇ ਅੰਦਰ ਰੱਬ ਦਾ ਵਾਸਾ ਹੋ ਗਿਆ, ਅੱਜ ਤੋਂ ਤੇਰੇ ਅੰਦਰੋਂ ਤੈਨੂੰ ਆਵਾਜ਼ ਸੁਣਿਆ ਕਰੇਗੀ ਰੱਬ ਦੀ। ਕਹਿਣ ਲੱਗਾ ਠੀਕ ਹੈ। ਉਹਨੇ ਸੋਚਿਆ ਐਵੇਂ ਹੀ ਸਾਧੂ ਫਿਰਦਾ ਹੈ, ਚਲਿਆ ਗਿਆ ਸਾਧੂ। ਜਦੋਂ ਨਾ ਦੁਕਾਨਦਾਰੀ ਦਾ ਉਹਨੇ ਕੰਮ ਸ਼ੁਰੂ ਕੀਤਾ, ਗ੍ਰਾਹਕ ਆਇਆ, ਸੌਦਾ ਤੋਲਣ ਲੱਗਾ, ਸੌਦਾ ਤੋਲਿਆ, ਜਿੱਧਰ ਭਾਰ ਸੀ ਨਾ ਉੱਧਰ ਹੇਰ ਫੇਰ ਕਰਤਾ, ਘੱਟ ਵੱਧ ਕਰਤਾ। ਭਾਰ ਜਿੰਨਾ ਰੱਖਣਾ ਸੀ ਉੱਧਰੋਂ ਵੱਟਿਆਂ ਦਾ ਵੱਧ ਰੱਖਤਾ, ਸੌਦੇ ਵਾਲੇ ਪਾਸੇ ਹੋਰ ਇੱਕ ਚੁੰਬਕ ਚਮਕੇਤੀ, ਉਹਦੇ ਨਾਲ ਭਾਰ ਵੱਧ ਗਿਆ, ਉਧਰ ਧੋਖਾ ਕਰਨ ਲੱਗਾ, ਉਹਦੇ ਅੰਦਰੋਂ ਆਵਾਜ਼ ਆਈ।
ਕਿ ਤੂੰ ਕੀ ਕਰ ਰਿਹਾ ਹੈ, ਧੋਖਾ ਕਰ ਰਿਹਾ, ਬੇਈਮਾਨੀ ਕਰ ਰਿਹਾ, ਰੁਕ ਜਾ, ਗਲਤ ਕੰਮ ਕਰ ਰਿਹਾ, ਪਾਪ ਕਮਾਉਣ ਲੱਗਾ, ਬੜੀ ਸਜ਼ਾ ਮਿਲੇਗੀ। ਅੰਦਰੋਂ ਆਵਾਜ਼ ਆਈ, ਉਸ ਨੂੰ ਇੱਕਦਮ ਝੰਜੋੜ ਗਿਆ, ਪਤਾ ਲੱਗ ਗਿਆ। ਬੰਦਾ ਕਈ ਵਾਰੀ ਨਾ ਆਪਣੇ ਆਪ ਨੂੰ ਧੋਖਾ ਦਿੰਦਾ ਹੁੰਦਾ, ਆਪਣੇ ਆਪ ਨੂੰ ਧੋਖਾ ਦਿੰਦਾ, ਕਿਸੇ ਨਾਲ ਝੂਠ ਬੋਲ ਕੇ ਆਪਣੇ ਆਪ ਨੂੰ ਹੀ ਧੋਖਾ ਦੇ ਰਿਹਾ। ਬੰਦੇ ਨੂੰ ਪਤਾ ਹੁੰਦਾ ਹੈ, ਅੰਦਰੋਂ ਜ਼ਮੀਰ ਕਹਿੰਦਾ ਵੀ ਮਨਾ ਤੂੰ ਗਲਤ ਕਰ ਰਿਹਾ ਹੈ, ਤੇਰੀ ਹੈਸੀਅਤ ਬੜੀ ਉੱਚੀ ਹੈ, ਤੇਰਾ ਅਹੁਦਾ ਬੜਾ ਉੱਚਾ ਹੈ, ਰੁਤਬਾ ਬੜਾ ਉੱਚਾ ਹੈ, ਤੇ ਤੂੰ ਕੀ ਇਹ ਛੋਟੇ ਕੰਮ ਕਰ ਰਿਹਾ, ਮਾੜੇ ਮੋਟੇ ਲਾਲਚ ਦੇ ਪਿੱਛੇ ਗਲਤ ਕਰ ਰਿਹਾ। ਪਰ ਬੰਦਾ ਉਸ ਚੀਜ਼ ਨੂੰ ਇਗਨੋਰ ਕਰ ਦਿੰਦਾ, ਸੁਣਦਾ ਨਹੀਂ। ਉਹ ਸਾਧੂ ਦੀ ਕਿਰਪਾ ਸੀ, ਸਾਧੂ ਦੀ ਕਮਾਈ ਸੀ, ਉਹਦੇ ਬੰਦੇ ਦੇ ਅੰਦਰੋਂ ਆਵਾਜ਼ ਆ ਗਈ, ਉਹ ਇੱਕਦਮ ਹਿੱਲ ਗਿਆ। ਉਸੇ ਵੇਲੇ ਭੱਜਿਆ ਸਾਧੂ ਦੇ ਮਗਰ, ਬਾਹੋਂ ਫੜ ਕੇ ਵਾਪਸ ਦੁਕਾਨ 'ਚ ਲੈ ਕੇ ਕਹਿੰਦਾ ਕੱਢ ਲੈ ਆਪਣਾ ਰੱਬ ਮੇਰੇ ਅੰਦਰੋਂ, ਮੈਨੂੰ ਨਹੀਂ ਚਾਹੀਦਾ ਇਹ ਰੱਬ। ਕਹਿੰਦਾ ਕਿਉਂ, ਕੀ ਗੱਲ ਹੋ ਗਈ, ਕੋਈ ਕਮੀ ਹੈ, ਕਿਸ ਤਰ੍ਹਾਂ? ਕਹਿੰਦਾ ਇਹ ਤੇਰਾ ਰੱਬ ਤੇ ਮੈਨੂੰ ਕੰਮ ਹੀ ਨਹੀਂ ਕਰਨ ਦੇਗਾ ਇਸ ਤਰੀਕੇ ਦੇ ਨਾਲ, ਤੇ ਇਹ ਤਾਂ ਮੈਂ ਹਜੇ ਸ਼ੁਰੂ ਹੀ ਕੀਤਾ ਕੰਮ, ਹਜੇ ਪਹਿਲਾਂ ਹੀ ਗ੍ਰਾਹਕ ਆਇਆ ਤੇ ਅੰਦਰੋਂ ਬੋਲ ਪਿਆ ਵੀ ਇਹ ਤੂੰ ਪਾਪੀ ਆ, ਪਾਪ ਕਰਨ ਲੱਗਾ, ਇਹ ਕੰਮ ਨਾ ਕਰ, ਇਹ ਕੰਮ ਇਹ ਰੱਬ ਨਹੀਂ ਮੈਨੂੰ ਚਾਹੀਦਾ, ਮੈਨੂੰ ਤਾਂ ਮੇਰਾ ਉਹੀ ਰੱਬ ਠੀਕ ਹੈ ਜਿਹੜਾ ਇੱਕ ਕੋਨੇ 'ਚ ਲੱਗਾ, ਸਵੇਰੇ ਆ ਕੇ ਮੈਂ ਉਹਦੀ ਪੂਜਾ ਕਰ ਲੈਂਦਾ, ਸਾਰਾ ਦਿਨ ਜੋ ਮਰਜ਼ੀ ਕਰੀ ਜਾ, ਮੈਨੂੰ ਰੋਕਦਾ ਟੋਕਦਾ ਨਹੀਂ। ਗੁਰਸਿੱਖੋ ਪਿਆਰਿਓ, ਗੁਰੂ ਮਹਾਰਾਜ ਜੀ ਦੀ ਬਾਣੀ ਸਾਡੀ ਐਸੀ ਨਹੀਂ ਹੈ ਵੀ ਰੁਮਾਲਾ ਸਾਹਿਬ 'ਚ ਪਈ ਰਹਿ ਗਈ ਤੇ ਅਸੀਂ ਪੜ੍ਹ ਕੇ ਚਲੇ ਗਏ, ਸੁਣ ਕੇ ਚਲੇ ਗਏ। ਗੁਰੂ ਸਾਹਿਬ ਜੀ ਸਾਨੂੰ ਰੋਕਦੇ ਨੇ, ਟੋਕਦੇ ਨੇ, ਸਭ ਕੁਝ ਕਰਦੇ ਨੇ। ਮਹਾਰਾਜ ਜੀ ਸਾਨੂੰ ਗੁਰੂ ਘਰ ਬੁਲਾਉਂਦੇ ਵੀ ਨੇ, ਮਹਾਰਾਜ ਜੀ ਬਿਠਾਉਂਦੇ ਵੀ ਨੇ, ਮਹਾਰਾਜ ਜੀ ਸਾਰੀ ਮਰਿਆਦਾ ਦੱਸਦੇ ਨੇ ਕਿ ਭਾਈ ਇਸ ਤਰ੍ਹਾਂ ਚੱਲਣਾ ਹੈ, ਆਹ ਕਰਨਾ ਹੈ। ਇੱਕ ਨਾ ਕਿਸੇ ਦਾ ਦਰਬਾਰ ਸੀ ਦੁਨਿਆਵੀ ਗੁਰੂ ਦਾ। ਆਪ ਜੀ ਨੂੰ ਪਤਾ ਹੈ ਦੁਨਿਆਵੀ ਗੁਰੂ ਤੇ ਜਿਸ ਤਰ੍ਹਾਂ ਦੇ ਹੁੰਦੇ, ਕਿਸੇ ਨਾ ਕਿਸੇ ਅੰਦਰ ਵਿਕਾਰ ਤੇ ਹੁੰਦੇ ਹੀ ਹੁੰਦੇ, ਸਭ 'ਚ ਹੁੰਦੇ ਆ ਬੰਦਿਆਂ ਦੇ ਵਿੱਚ। ਦੋ ਹੀ ਚੀਜ਼ਾਂ ਨੇ ਇਸ ਸੰਸਾਰ ਵਿੱਚ, ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਔਰ ਪਰਮਾਤਮਾ ਕਦੇ ਗਲਤੀ ਨਹੀਂ ਕਰਦੇ। ਗੁਰੂ ਕਿਹੜਾ? ਸ਼ਬਦ ਗੁਰੂ, ਗਿਆਨ ਗੁਰੂ। ਅੱਜ ਦੇ ਦੌਰ ਦੇ ਵਿੱਚ ਦੇਹੀ ਹੈ ਜਿਹੜਾ ਸਰੀਰ ਧਾਰਨ ਕਰਕੇ ਆਇਆ ਹੈ। ਕੋਈ ਵਿਰਲਾ ਹੋਏ ਜਿਹੜਾ ਪੂਰੀ ਅਵਸਥਾ ਦੇ ਵਿੱਚ ਪਹੁੰਚ ਜਾਏ ਤੇ ਸ਼ਾਇਦ ਕੋਈ ਭੁੱਲ ਗਲਤੀ ਨਾ ਕਰੇ, ਨਹੀਂ ਤਾਂ ਮਹਾਰਾਜ ਕਹਿੰਦੇ ਵੀ ਮਾਨਸ ਤੇ ਜਿਹੜੇ ਨੇ ਸਾਰੇ ਇਹ ਭੁੱਲਦੇ ਹੀ ਨੇ, ਗਲਤੀਆਂ ਕਰਦੇ ਹੀ ਨੇ। ਸੋ ਉਹਦਾ ਬੜੀ ਉਹਦੇ ਨਾਲ ਜੁੜੇ ਹੋਈ ਦੁਨੀਆ, ਬੜੀ ਦੁਨੀਆ ਲੱਖਾਂ ਦੀ ਤਾਦਾਦ ਦੇ ਵਿੱਚ, ਮੈਂ ਨਾਮ ਨਹੀਂ ਲੈਣਾ ਉਹਦਾ, ਫਿਰ ਐਵੇਂ ਹੋ ਜਾਂਦੀ ਗੱਲ, ਗਲਤ ਹੋ ਜਾਂਦੀ। ਬੜੀ ਲੱਖਾਂ ਦੀ ਗਿਣਤੀ ਦੇ ਵਿੱਚ ਦੁਨੀਆ ਉਹਦੇ ਕੋਲ ਜੁੜੀ, ਐ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਉਹਦੇ ਅੱਗੇ। ਤੇ ਜਦੋਂ ਉਹ ਆਇਆ ਆਪਣੇ ਸਟੇਜ ਤੇ ਆਇਆ, ਬੋਲਣ ਲੱਗਿਆ, ਪ੍ਰਚਾਰ ਕਰਦਾ ਸੀ, ਬੋਲਦਾ ਸੀ। ਉਹਨੇ ਬੋਲਿਆ ਆਪਣੇ ਹਿੰਦੀ ਦੇ ਵਿੱਚ ਉਹ ਬੋਲਦਾ ਤੇ ਬੋਲ ਕੇ ਸਾਰੀ ਗੱਲਬਾਤ ਉਹਨੇ ਕੀਤੀ, ਕਰਦਾ ਰਿਹਾ, ਕਰਦਾ ਰਿਹਾ। ਤੇ ਕਰਦਿਆਂ ਕਰਦਿਆਂ ਉਹਨੇ ਕਿਹਾ ਵੀ ਇੱਕ ਕੰਮ ਕਰੋ, ਜਿਹੜੇ ਸ਼ਰਾਬ ਪੀਂਦੇ ਨੇ, ਜਿਹੜੇ ਨਸ਼ਾ ਕਰਦੇ ਨੇ, ਜਿਹੜੇ ਬੀੜੀ ਸਿਗਰਟ ਤੰਬਾਕੂ ਤੇ ਆਦਿਕ ਇਹ ਸੇਵਨ ਕਰਦੇ ਨੇ, ਉਹ ਸਾਰੇ ਖੜੇ ਹੋ ਜਾਓ। ਉਹਨੇ ਕਿਹਾ, ਸਾਰੇ ਬੈਠੇ ਸੀ, ਕੋਈ ਕੁਰਸੀਆਂ ਤੇ ਬੈਠਾ ਸੀ, ਕੋਈ ਕਿਸ ਤਰ੍ਹਾਂ ਬੈਠਾ ਸੀ, ਉਹਨੇ ਇਹ ਅਨਾਉਂਸ ਕਰ ਦਿੱਤਾ।
ਹੁਣ ਉੱਥੇ ਬੜੀ ਦੁਨੀਆ ਸੀ, ਸਾਰੇ ਖੜੇ ਹੋ ਗਏ। ਜਿਹੜੇ ਕੋਈ ਬੀੜੀ ਪੀਂਦਾ ਸੀ ਉਹ ਖੜਾ ਹੋ ਗਿਆ, ਸਿਗਰਟ ਵਾਲਾ, ਸ਼ਰਾਬ ਵਾਲਾ, ਤੰਬਾਕੂ ਵਾਲਾ, ਉਹ ਸਾਰੇ ਖੜੇ ਹੋ ਗਏ। ਕੋਈ ਵਿਰਲਾ ਵਿਰਲਾ ਟਾਵਾਂ ਟਾਵਾਂ ਬੈਠਾ ਦਿਖੇ ਜਾਂ ਬੀਬੀਆਂ ਬੈਠੀਆਂ ਦਿਖਣ, ਤੇ ਬੰਦਿਆਂ ਦੇ ਵਿੱਚੋਂ, ਭਾਈਆਂ ਵਿੱਚੋਂ ਤੇ ਕੋਈ 5% ਬੈਠੇ ਦਿਖੇ, ਬਾਕੀ ਸਾਰੇ ਖੜੇ। ਉਹ ਸੋਚਦਾ ਹੈ ਮਨ ਦੇ ਵਿੱਚ ਵੀ ਜੇ ਮੈਂ ਹੁਣ ਇਹਨਾਂ ਦੇ ਖਿਲਾਫਤ ਗੱਲ ਕਰਤੀ, ਕਰਨ ਤੇ ਲੱਗਾ ਸੀ ਇਹੀ ਵੀ ਕੋਈ 5-10 ਖੜੇ ਹੋਣਗੇ, ਕਹਿ ਦਿਆਂਗਾ ਵੀ ਬਾਹਰ ਨਿਕਲ ਜਾਓ, ਤੁਹਾਡੇ ਵਰਗਿਆਂ ਦੀ ਨਹੀਂ ਲੋੜ, ਕਹਿਣਾ ਤੇ ਇਹ ਸੀ ਉਹਨੇ ਮਨ 'ਚ ਮਨਸ਼ਾ ਇਹ ਸੀ। ਪਰ ਜਦੋਂ ਦੇਖਿਆ ਵੀ 90-95% ਬੰਦਾ ਖੜਾ ਹੋ ਗਿਆ ਹੈ, ਪੀਣ ਵਾਲਾ, ਨਸ਼ੇ ਵਾਲਾ, ਤੰਬਾਕੂ, ਬੀੜੀ, ਸਿਗਰਟ ਵਾਲਾ, ਇਹ ਚੀਜ਼ਾਂ ਵਾਲੇ, ਤੇ ਉਹਨੇ ਇੱਕਦਮ ਮਨ ਨੂੰ ਆਪਣੇ ਨੂੰ ਬਦਲਿਆ ਵੀ ਮਨਾ ਜੇ ਇਹਨਾਂ ਨੂੰ ਬਾਹਰ ਕਰਨ ਨੂੰ ਕੱਢ ਦਿੱਤਾ ਤੇ ਮੇਰੇ ਕੋਲ ਪਿੱਛੇ ਬਚ ਕੀ ਜਾਣਾ, ਰਹਿ ਕੀ ਜਾਣਾ ਮੇਰੇ ਦਰ ਤੇ। ਪਤਾ ਕੀ ਕਹਿੰਦਾ? ਕਹਿੰਦਾ ਕੋਈ ਗੱਲ ਨਹੀਂ, ਇਹ ਚੀਜ਼ਾਂ ਇੰਨੀਆਂ ਵੀ ਮਾੜੀਆਂ ਨਹੀਂ, ਹੌਲੀ ਹੌਲੀ ਤਿਆਗ ਦਿਆ ਜੇ, ਕਿਰਪਾ ਹੋ ਜਾਏਗੀ, ਬਹਿ ਜਾਓ ਥੱਲੇ, ਸਾਰੇ ਥੱਲੇ ਬਿਠਾ ਤੇ। ਇਹ ਦੁਨਿਆਵੀ ਗੁਰੂ ਨੇ, ਇਹ ਦੇਹਧਾਰੀ ਇਸ ਤਰ੍ਹਾਂ ਦੇ ਹੁੰਦੇ ਨੇ। ਤੇ ਸਾਡੇ ਗੁਰੂ ਸਾਹਿਬ ਮਹਾਰਾਜ ਕੀ ਕਹਿੰਦੇ ਨੇ? ਮਹਾਰਾਜ ਤੇ ਪੂਰੀ ਸਖਤੀ ਦੇ ਨਾਲ ਕਹਿੰਦੇ ਨੇ ਭਾਈ ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ, ਆਹ ਮਰਿਆਦਾ ਹੈ, ਇਸ ਨੂੰ ਫੋਲੋ ਕਰਨਾ ਹੈ ਤੇ ਕਰਨਾ ਹੀ ਕਰਨਾ ਹੈ। ਮਹਾਰਾਜ ਨੇ ਤੇ ਇੱਕ ਰੰਚਕ ਮਾਤਰ ਜਿੰਨੀ, ਜਦੋਂ ਸਤਿਗੁਰੂ ਜੀ ਵੀ ਸਾਡੇ ਦੇਹੀ ਰੂਪ ਦੇ ਵਿੱਚ ਸਨ ਨਾ, ਇੱਕ ਰੰਚਕ ਮਾਤਰ ਵੀ ਭੁੱਲ ਮਹਾਰਾਜ ਕਿਸੇ ਦੀ ਬਰਦਾਸ਼ਤ ਨਹੀਂ ਸਨ ਕਰਦੇ। ਫਿਰ ਚਾਹੇ ਉਹ ਗੁਰੂ ਸਾਹਿਬ ਜੀ ਦਾ ਸਿੱਖ ਹੁੰਦਾ ਸੀ ਕੋਈ, ਜਾਂ ਆਪਣੀ ਸਗੀ ਔਲਾਦ, ਸਗਾ ਪੁੱਤਰ ਮਹਾਰਾਜ ਜੀ ਦਾ ਹੁੰਦਾ ਸੀ, ਗੁਰੂ ਮਹਾਰਾਜ ਜੀ ਨੇ ਕਦੇ ਕੋਈ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਮਰਿਆਦਾ ਵਿੱਚ, ਨਿਯਮਾਂ ਦੇ ਵਿੱਚ। ਤੇ ਹੁਣ ਜੋ ਇਹ ਪੰਕਤੀ ਹੈ ਸੁਣਿਓ, ਸਮਝਿਓ, ਅਸੀਂ ਕਰਦੇ ਕੀ ਹਾਂ। ਜੋ ਅਸੀਂ ਸਾਧੂ ਵਾਲੀ ਘਟਨਾ ਸੁਣੀ ਹੈ, ਜੋ ਇਹ ਦੁਨਿਆਵੀ ਘਟਨਾ ਸੁਣੀ ਹੈ, ਅਸੀਂ ਕਰਦੇ ਇਸ ਤਰ੍ਹਾਂ, ਬਹੁਤਾਤ ਦੁਨੀਆ ਇਸ ਤਰ੍ਹਾਂ ਕਰਦੀ ਹੈ ਵੀ ਅਸੀਂ ਰੱਬ ਨੂੰ ਪੂਜੀਏ, ਗੁਰੂ ਦੀ ਬਾਣੀ ਨੂੰ ਪੜ੍ਹੀਏ, ਪਰ ਆਪਣੇ ਹਿਸਾਬ ਨਾਲ, ਗੁਰੂ ਮਹਾਰਾਜ ਜੀ ਦੀ ਮਰਜ਼ੀ ਨਾਲ ਨਹੀਂ, ਗੁਰੂ ਮਹਾਰਾਜ ਜੀ ਦੇ ਹਿਸਾਬ ਨਾਲ ਨਹੀਂ, ਬਲਕਿ ਗੁਰੂ ਸਾਹਿਬ ਜੀ ਕੀ ਕਹਿੰਦੇ ਨੇ, ਜਿਤ ਮਾਰਗ ਤੁਮ ਪ੍ਰੇਰੋ ਸੁਆਮੀ ਤਿਤ ਮਾਰਗ ਹਮ ਜਾਤੇ। ਵੀ ਮਹਾਰਾਜ ਜੀ ਮੈਨੂੰ ਤੁਸੀਂ ਜਿਹੜੇ ਮਾਰਗ ਤੇ ਤੋਰੋਗੇ ਮੈਂ ਉਸ ਮਾਰਗ ਤੇ ਚੱਲਣ ਨੂੰ ਤਿਆਰ ਹਾਂ, ਰੈਡੀ ਹਾਂ। ਪਰ ਅਸੀਂ ਕੀ ਕਰਦੇ ਹਾਂ, ਅਸੀਂ ਕਹਿੰਦੇ ਵੀ ਨਹੀਂ, ਅਸੀਂ ਬਾਣੀ ਪੜ੍ਹ ਲਈਏ ਮਰਜ਼ੀ ਨਾਲ, ਉੱਠੀਏ ਮਰਜ਼ੀ ਨਾਲ, ਸੌਈਏ ਮਰਜ਼ੀ ਨਾਲ, ਖਾਈਏ ਮਰਜ਼ੀ ਦੇ ਨਾਲ, ਜਦੋਂ ਦੁੱਖ ਆ ਜਾਏ ਉਦੋਂ ਮਹਾਰਾਜ ਸਾਡਾ ਬਸ ਤੁਸੀਂ ਦੁੱਖ ਦੂਰ ਕਰ ਦਿਓ, ਉਦੋਂ ਅਸੀਂ ਸਾਡੇ ਤੇ ਕਿਰਪਾ ਕਰ ਦਿਓ, ਬਾਕੀ ਸਾਰਾ ਕੁਝ ਅਸੀਂ ਆਪਣੀ ਮਰਜ਼ੀ ਦੇ ਨਾਲ ਕਰਨਾ ਚਾਹੁੰਦੇ, ਇੱਛਾ ਨਾਲ, ਇਸ ਤਰ੍ਹਾਂ ਨਹੀਂ ਹੁੰਦਾ। ਮਹਾਰਾਜ ਜੀ ਕਹਿੰਦੇ ਨਾ, ਗੁਰਬਾਣੀ ਦੇ ਵਿੱਚ, ਜਪਜੀ ਸਾਹਿਬ ਦੇ ਵਿੱਚ ਅਸੀਂ ਰੋਜ਼ ਪੜ੍ਹਦੇ, ਕਿੰਨੀ ਵਾਰੀ ਪੜ੍ਹਦੇ ਹਾਂ, ਸਾਡੇ ਤੇ ਅਸਰ ਨਹੀਂ ਹੋ ਰਿਹਾ। ਮਹਾਰਾਜ ਕਹਿੰਦੇ ਨਾ, ਸੁਣਿਆ ਮੰਨਿਆ ਮਨ ਕੀਤਾ ਭਾਊ। ਭਾਈ ਗੁਰੂ ਦੀ ਬਾਣੀ ਨੂੰ ਸੁਣੋ, ਮੰਨੋ, ਤੇ ਮੰਨੋਗੇ ਜਦੋਂ ਭਾਉ ਕਰਕੇ, ਪਿਆਰ ਕਰਕੇ, ਫਿਰ ਮਹਾਰਾਜ ਕੀ ਕਹਿੰਦੇ ਨੇ, ਦੁੱਖ ਪਰਹਰ ਸੁਖ ਘਰ ਲੈ ਜਾਓ। ਦੁੱਖਾਂ ਦਾ ਨਾਸ਼ ਹੋਏਗਾ ਤੇ ਸੁੱਖਾਂ ਨੂੰ ਤੁਸੀਂ ਘਰ ਲੈ ਜਾਓ।
ਮਹਾਰਾਜ ਜੁਗਤੀ ਦੱਸ ਰਹੇ ਨੇ, ਤਰੀਕਾ ਦੱਸ ਰਹੇ ਨੇ, ਸੁੱਖ ਘਰ ਲੈ ਜਾਏ, ਸੁੱਖਾਂ ਨੂੰ ਘਰ ਲਿਜਾਣਾ ਹੈ ਤਾਂ ਆਹ ਜੁਗਤੀ ਅਪਣਾਉਣੀ ਪਏਗੀ। ਮਹਾਰਾਜ ਨੇ ਬਾਣੀ 'ਚ ਕਿਹਾ, ਭਾਈ ਸੇਵਕ ਸਿੱਖ ਪੂਜਨ ਸਭ ਆਵੈਂ, ਸਭ ਗਾਵੈਂ ਹਰ ਹਰ ਉੱਤਮ ਬਾਣੀ। ਪੂਜਨ ਤੇ ਸਾਰੇ ਆਉਂਦੇ ਨੇ, ਗਾਉਂਦੇ ਤੇ ਸਾਰੇ ਹੀ ਨੇ, ਦੁਨੀਆ ਗਾਉਂਦੀ ਸਾਰੀ ਬਾਣੀ, ਰੱਬ ਰੱਬ ਕਰਦੀ, ਵਾਹਿਗੁਰੂ ਵਾਹਿਗੁਰੂ ਕਰਦੀ ਹੈ, ਪਰ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰੂ ਕੀ ਆਗਿਆ ਸੱਤ ਸੱਤ ਕਰ ਮਾਨੀ। ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਆਗਿਆ ਨੂੰ ਸੱਤ ਬਚਨ ਕਰਕੇ ਪ੍ਰਵਾਨ ਕੀਤਾ, ਮੰਨਿਆ, ਜਿਹੜੇ ਗੁਰੂ ਜੀ ਦੇ ਦੱਸੇ ਹੋਏ ਮਾਰਗ ਤੇ ਤੁਰੇ ਨੇ, ਚੱਲੇ ਨੇ। ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ।